ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5-6 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 13-14 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਮੀਂਹ ਵਾਲਾ ਸਿਸਟਮ ਇੱਕ ਆ ਰਿਹਾ ਜੀ, ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਤਿੱਖੀ ਧੁੱਪ ਸਵੇਰ ਤੋਂ ਚੜ੍ਹੀ ਹੋਈ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਹੈ ਜੀ, ਭਾਵੇਂ ਉਹ ਲਹਿੰਦੇ ਪੰਜਾਬ ਦੇ ਖੇਤਰ ਨੇ, ਭਾਵੇਂ ਉਹ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ ਨੇ। ਤੇ ਇਸ ਵੇਲੇ ਜਿਹੜੀਆਂ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ ਜੀ, ਇਹ 9:30 ਦੀਆਂ ਤਸਵੀਰਾਂ ਨੇ ਤੇ ਅੱਜ 9 ਮਾਰਚ ਦੀ ਸਵੇਰ ਹੈ। ਤੇ ਆਉਂਦੇ ਜੇਕਰ ਘੰਟਿਆਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰੀਏ ਤੇ ਮੌਸਮ ਆਪਣਾ ਲਗਭਗ ਸਾਫ਼ ਰਹਿਣ ਦੇ ਆਸਾਰ ਨੇ। ਅੱਜ ਗਰਮ ਰਹੇਗਾ ਦਿਨ, ਬੀਤੇ 24 ਘੰਟੇ 48 ਘੰਟੇ ਦਿਨ ਬਹੁਤ ਗਰਮ ਰਹਿੰਦਾ, ਦੁਪਹਿਰ ਵੇਲੇ ਗਰਮੀ ਜਿਹੜੀ ਆ ਮਹਿਸੂਸ ਹੋ ਰਹੀ ਹੈ। ਤੇ ਅੱਜ 1 ਡਿਗਰੀ ਜਾਂ ਕਹਿ ਲਈਏ 1.5-2 ਡਿਗਰੀ ਦਾ ਇਜ਼ਾਫਾ ਵੀ ਟੈਂਪਰੇਚਰ ਦੇ ਵਿੱਚ ਹੋ ਸਕਦਾ। ਜਿੱਥੇ ਟੈਂਪਰੇਚਰ 24-25 'ਤੇ ਚੱਲਦੇ ਹੋਏ ਸੀ ਪੰਜਾਬ ਦੇ, ਉਹ ਹੁਣ ਕਾਫੀ ਤਾਂਹ ਨੂੰ ਜਾ ਚੁੱਕੇ ਨੇ ਤੇ ਹੁਣ ਟੈਂਪਰੇਚਰ ਹੈ ਜਿਹੜੇ 29, 28, 29, 30 ਇਹਦੇ ਆਸ-ਪਾਸ ਮੈਕਸੀਮਮ ਜਿਹੜੇ ਆ ਦਰਜ ਹੋ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਇਹਨਾਂ ਦੇ ਵਿੱਚ ਹੋਰ ਵਾਧਾ ਆਉਂਦੇ 24-48 ਘੰਟਿਆਂ ਦੇ ਵਿਚਕਾਰ ਹੋ ਸਕਦਾ ਜੀ। ਸੋ ਇੱਕ ਟੁੱਟਵਾਂ ਹਲਕੀ ਬੱਦਲਵਾਈ ਵਾਲਾ ਸਿਸਟਮ ਗੁਜ਼ਰੇਗਾ ਜੀ ਉੱਪਰ ਦੀ। ਇਹ ਸਿਸਟਮ ਗੁਜ਼ਰਨਾ ਹੈ 10 ਤੇ 11 ਨੂੰ ਤੇ ਇਹਦੇ ਵਿੱਚ ਕੋਈ ਬਹੁਤੇ ਮੀਂਹ ਦੇ ਆਸਾਰ ਨਹੀਂ ਹੈ। ਉੱਪਰਲੇ ਪੱਧਰ 'ਤੇ ਇਹ ਬੱਦਲਵਾਈ ਜਿਹੜੀ ਆ ਗੁਜ਼ਰੇਗੀ, ਜਿਹਦੇ ਵਿੱਚ 10 ਦੀ ਦੁਪਹਿਰ ਤੋਂ ਲੈ ਕੇ 11 ਦੀ ਦੁਪਹਿਰ ਤੱਕ ਜਾਂ ਕਹਿ ਲਈਏ ਸ਼ਾਮ ਤੱਕ ਧੁੱਪ ਦੇ ਆਸਾਰ ਥੋੜ੍ਹੇ ਘਟਣਗੇ, ਧੁੱਪਾਂ ਵੀ ਲੱਗਣਗੀਆਂ ਪਰ ਉਚਾਈ ਵਾਲੇ ਬੱਦਲ ਆ ਜਿਹੜੇ ਗੁਜ਼ਰਦੇ ਰਹਿਣਗੇ ਤੇ ਕੁਛ ਥਾਵਾਂ 'ਤੇ ਹੋ ਸਕਦਾ ਕਿ 5-7 ਮਿੰਟਾਂ ਲਈ ਕਿਤੇ ਛਰਾਟੇ ਲੱਗ ਜਾਣ। ਹਾਲਾਂਕਿ ਬਹੁਤੇ ਆਸਾਰ ਨਹੀਂ ਆ, ਫੋਕਾ ਸਿਸਟਮ ਹੈ ਤੇ ਉੱਪਰ ਦੀ ਇਹ ਲੰਘ ਜਾਣਾ। ਇਸ ਤੋਂ ਬਾਅਦ ਜੀ ਜਿਹੜਾ ਸਿਸਟਮ ਆਉਣਾ ਜੀ, ਉਹਦੀ ਅਪਡੇਟ ਤੁਹਾਨੂੰ ਅਸੀਂ ਜ਼ਿਲ੍ਹਾਵਾਰ ਅੰਕੜੇ ਜਿਹੜੇ ਆ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਕਿਉਂਕਿ ਜ਼ਿਲ੍ਹਾਵਾਰ ਅੰਕੜੇ ਹਜੇ ਕੱਢਣੇ ਮੁਸ਼ਕਿਲ ਨੇ। ਕੋਲ ਜਾ ਕੇ ਜਿਵੇਂ ਜਿਵੇਂ ਲਾਗੇ ਜਾਵਾਂਗੇ ਤੇ ਇਹਦੀ ਅਪਡੇਟ ਤੁਹਾਨੂੰ ਦਿੱਤੀ ਜਾਵੇਗੀ। ਫਿਲਹਾਲ ਸਿਸਟਮ ਹੈ ਜਿਹੜਾ 13 ਤੋਂ ਲੈ ਕੇ 17 ਦੇ ਵਿਚਕਾਰ ਲੱਗਣਾ। 13, 14, 15 ਨੂੰ ਲੱਗ ਸਕਦਾ, 14, 15, 16 ਨੂੰ ਲੱਗ ਸਕਦਾ ਜਾਂ ਫਿਰ ਅੱਗੇ ਪਿੱਛੇ ਵੀ 12 ਘੰਟੇ ਹੋ ਸਕਦਾ। 14, 15, 16 ਨੂੰ ਬਹੁਤੇ ਆਸਾਰ ਬਣਦੇ ਹੋਏ ਨੇ ਕਿ ਇਹ ਸਿਸਟਮ ਲੱਗੇਗਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਲੱਸ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਸਿਸਟਮ ਕਰਵਾ ਸਕਦਾ ਅਤੇ ਉੱਤਰ ਭਾਰਤ ਦੇ ਵੱਡੇ ਏਰੀਆ ਨੂੰ ਇਹ ਸਿਸਟਮ ਕਵਰ ਕਰ ਸਕਦਾ। ਹਾਲਾਂਕਿ ਕੋਈ ਬਹੁਤਾ ਤਗੜਾ ਸਿਸਟਮ ਨਹੀਂ ਹੈ, ਰੁਕ ਰੁਕ ਕੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਲੱਗਣਗੇ। ਸਵੇਰ ਵੇਲੇ, ਦੁਪਹਿਰ ਵੇਲੇ, ਸ਼ਾਮ ਵੇਲੇ ਇੱਦਾਂ ਟੁੱਟਵੇਂ ਸਪੈਲ ਮੀਂਹ ਦੇ ਲੱਗਣ ਦੇ ਆਸਾਰ ਹੋਣਗੇ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਇਹ ਸਿਸਟਮ ਦਵੇਗਾ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਅਸੀਂ ਦੇ ਦਿਆਂਗੇ। ਅਗਲੇ ਕਹਿ ਲਈਏ ਕਿ ਸਿਸਟਮ ਲੱਗਣ ਤੋਂ ਪਿਛਲੇ 48 ਘੰਟਿਆਂ ਤੱਕ ਜਿਹੜੀ ਹੈ, ਉਸ ਤੋਂ ਪਹਿਲਾਂ ਯਾਨੀ ਕਿ ਤੁਹਾਨੂੰ ਅਪਡੇਟ ਜਿਹੜੀ ਹੈ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਚੇਤਾਵਨੀ ਅਲਰਟ ਨਹੀਂ ਜੀ ਅਤੇ ਆਉਂਦੇ ਦਿਨਾਂ ਤੱਕ ਮੌਸਮ ਗਰਮ ਜਿਹੜਾ ਆ ਬਣਿਆ ਰਹਿ ਸਕਦਾ ਦੁਪਹਿਰ ਵੇਲੇ। ਰਾਤਾਂ ਦੀ ਠੰਡਕ ਬਰਕਰਾਰ ਹੈ, ਹਾਲਾਂਕਿ ਰਾਤਾਂ ਦੇ ਟੈਂਪਰੇਚਰ ਵੀ ਹੌਲੀ ਹੌਲੀ ਤਾਂਹ ਨੂੰ ਜਾ ਰਹੇ ਨੇ ਅਤੇ ਆਉਂਦੇ ਦਿਨਾਂ ਤੱਕ ਵਾਧਾ ਟੈਂਪਰੇਚਰ ਦੇ ਵਿੱਚ ਹੋ ਸਕਦਾ ਜੀ। ਇਜਾਜ਼ਤ ਦਿਓ, ਸ਼ੁਕਰੀਆ।